ਦਿੱਤਾ ਗਿਆ।
ਅੱਜ ਹੀ ਇਸ ਸੰਬੰਧ ਵਿੱਚ ਮੰਗ ਪੱਤਰ ਦਿੱਤਾ ਗਿਆ। ਸ਼ਹਿਰ ਦੇ ਵਿੱਚ ਇੱਕ ਤਾਂ ਭੂੰਡ ਆਸ਼ਕਾਂ ਨੇ ਬਹੁਤ ਗੰਦ ਪਾਇਆ ਹੋਇਆ ਵਾ, ਦੂਸਰਾ ਜਿਹੜੇ ਬਾਹਰੋਂ ਆਉਂਦੇ ਅਨਸਰ ਅਣਪਛਾਤੇ, ਜਿਹੜੇ ਸਾਡੇ ਇਲਾਕੇ ਦੇ ਨਹੀਂ ਹੈਗੇ, ਉਹ ਬਿਨਾਂ ਨੰਬਰ ਪਲੇਟਾਂ ਦੇ ਮੋਟਰਸਾਈਕਲਾਂ ਤੇ ਘੁੰਮਦੇ ਆ। ਸਾਡੇ ਸ਼ਹਿਰ ਦੀਆਂ ਧੀਆਂ ਭੈਣਾਂ ਨੂੰ ਨਿਕਲਣਾ ਮੁਸ਼ਕਲ ਹੋਇਆ ਹੋਇਆ ਵਾ, ਉਹ ਲੁੱਟਾਂ ਖੋਹਾਂ ਕਰਦੇ ਆ। ਉਸ ਸੰਬੰਧ ਵਿੱਚ ਅਸੀਂ SHO ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਤੇ ਉਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਵਾਇਆ ਵਾ ਕਿ ਇੱਕ ਅੱਧੇ ਦਿਨ ਦੇ ਵਿੱਚ ਹੀ ਉਹਨਾਂ ਦੇ ਕਾਨੂੰਨੀ ਕਾਰਵਾਈ ਕਰਕੇ ਸਾਰੇ ਅੰਦਰ ਦਿੱਤੇ ਜਾਣਗੇ।
ਠੀਕ ਹੈ ਜੀ।
ਅੱਜ ਨਾ ਅਸੀਂ ਕੱਢੇ ਲੁੱਟਾਂ ਖੋਹਾਂ ਹੁੰਦੀਆਂ, ਮੂੰਹ ਬੰਨ੍ਹ ਕੇ ਆਉਂਦੇ ਆ ਬੰਦੇ, ਲੁੱਟਾਂ ਖੋਹ ਕੇ ਭੱਜ ਜਾਂਦੇ ਆ ਵੀ ਪਤਾ ਨਹੀਂ ਲੱਗਦਾ। ਉਸ ਸੰਬੰਧ 'ਚ ਜਾਂ ਬਿਨਾਂ ਨੰਬਰ ਪਲੇਟ ਤੋਂ ਕਿਹੜੇ ਮੋਟਰਸਾਈਕਲ ਘੁੰਮਦੇ ਆ, ਗਲਤ ਅਨਸਰ, ਜਾਂ ਕਿੱਦਾਂ ਸਕੂਲਾਂ ਦੇ ਬਾਹਰ ਕਿਤੇ ਛੁੱਟੀ ਹੁੰਦੀ ਆ, ਕਿਹੜੇ ਭੂੰਡ ਆਸ਼ਿਕ ਘੁੰਮਦੇ ਆ, ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਮੰਗ ਪੱਤਰ ਦੇ ਕੇ ਆਏ।
ਠੀਕ ਹੈ ਜੀ, ਕੀ ਵਿਸ਼ਵਾਸ ਦਵਾਇਆ ਗਿਆ?
ਉਹਨਾਂ ਨੇ ਇਹੀ ਕਿਹਾ ਵੀ ਇਸ ਤੇ ਪੂਰੀ ਸਖਤੀ ਕਾਰਵਾਈ ਕਰਾਂਗੇ, ਵੀ ਇਹੋ ਜਿਹਾ ਕੋਈ ਗਲਤ ਅਨਸਰ ਵਾ ਕਿਹੜਾ, ਉਹ ਤੇ ਕਾਨੂੰਨੀ ਕਾਰਵਾਈ ਕਰਾਂਗੇ।